ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਹਾਂ ਮਨੀਸ਼ ਬਿਆਲਾ ਤੇ ਅੱਜ ਤੁਹਾਨੂੰ ਲੈ ਕੇ ਹਾਜ਼ਰ ਹਾਂ ਰਿਚਮੰਡ ਹਿੱਲ ਨਿਊਯਾਰਕ ਜਿਹਨੂੰ ਅਸੀਂ ਪਿਆਰ ਦੇ ਨਾਲ ਮਿੰਨੀ ਪੰਜਾਬ ਆਖਦੇ ਹਾਂ ਕਿਉਂਕਿ ਇੱਥੇ ਭਾਰੀ ਤعداد ਦੇ ਵਿੱਚ ਸਾਡੀ ਭਾਈਚਾਰਾ ਜਿਹੜਾ ਇੱਥੇ ਵੱਸਦਾ ਹੈ ਅਤੇ ਅੱਜ ਇਸ ਜਗ੍ਹਾ ਦੇ ਉੱਤੇ ਖਾਸ ਤੌਰ ਤੇ ਜਿੱਥੇ ਹੈਗੇ ਮੇਰੇ ਪਿੱਛੇ ਵੇਖ ਸਕਦੇ ਹੋ ਖੂਬਸੂਰਤ ਇਮਾਰਤ ਹੈ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਦੀ ਜਿਹਨੂੰ ਟ੍ਰਾਈ ਸਟੇਟ ਦੀ ਸਭ ਤੋਂ ਵੱਡੀ ਸਿੱਖ ਸੁਸਾਇਟੀ ਕਿਹਾ ਜਾਂਦਾ ਜਿੱਥੋਂ ਧਾਰਮਿਕ ਅਤੇ ਰਾਜਨੀਤਿਕ ਗਤੀਵਿਧੀਆਂ ਦੇ ਵਿੱਚ ਜਿਹੜੀ ਹੈ ਇਹ ਸੁਸਾਇਟੀ ਹਮੇਸ਼ਾ ਮੋਰੀ ਰਹੀ ਹੈ ਅਤੇ ਅੱਜ ਇੱਥੇ ਸੰਤ ਪਾਪਾ ਪ੍ਰਿੰਸ ਸਿੰਘ ਸਿੱਖ ਕਲਚਰ ਸੁਸਾਇਟੀ ਦੇ ਵੱਲੋਂ ਜਿਹੜਾ ਸੰਤ ਪਾਪਾ ਪ੍ਰਿੰਸ ਸਿੰਘ ਮਹਰਾਲੇ ਵਾਲਿਆਂ ਦੀ 75ਵੀਂ ਵਰ੍ਹੇ ਸਿਰ ਜਿਹੜੀ ਹੈ ਬੜੇ ਹੀ ਸ਼ਰਧਾ ਭਾਵ ਦੇ ਨਾਲ ਇੱਥੇ ਮਨਾਈ ਗਈ ਹੈ ਆ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਜਿਹੜੀ ਇੱਥੇ ਅੱਜ ਹਾਜ਼ਰੀ ਭਰੀ ਹੈ ਦੱਸਿਆ ਜਾਂਦਾ ਕਿ ਤਕਰੀਬਨ 25000 ਦੇ ਕਰੀਬ ਜਿਹੜੀਆਂ ਅਟ ਸੰਗਤਾਂ ਜਿਹੜੀਆਂ ਨੇ ਇੱਥੇ ਆਈਆਂ ਨੇ ਜਿਨ੍ਹਾਂ ਨੇ ਗੁਰੂ ਘਰ ਵਿੱਚ ਆ ਕੇ ਨਤਮਸਤਕ ਹੋਈਆਂ ਨੇ ਅਤੇ ਖਾਸ ਤੌਰ ਤੇ ਪ੍ਰਬੰਧਕਾਂ ਦੇ ਵੱਲੋਂ ਖਾਣ ਪੀਣ ਦੇ ਵੱਡੇ ਪ੍ਰਬੰਧ ਜਿਹੜੇ ਸਨ ਕੀਤੇ ਗਏ ਸਨ ਨਾਲ ਹੀ ਨਾਲ ਮੰਨੇ ਪ੍ਰਮੰਨੇ ਜਿਹੜੇ ਨੇ ਰਾਗੀ ਢਾਡੀ ਕੀਰਤਨੀਏ ਜਥੇ ਜਿਹੜੇ ਨੇ ਉਹ ਵੀ ਅੱਜ ਇੱਥੇ ਆ ਕੇ ਉਹਨਾਂ ਨੇ ਸੰਗਤਾਂ ਨੂੰ ਜਿਹੜਾ ਗੁਰੂ ਘਰ ਦੇ ਨਾਲ ਜੋੜਿਆ ਗੁਰਬਾਣੀ ਦੇ ਨਾਲ ਜੋੜਿਆ ਇਸ ਸਬੰਧ ਦੇ ਵਿੱਚ ਇੱਕ ਸਾਡੇ ਵੱਲੋਂ ਰਿਪੋਰਟ ਤਿਆਰ ਕੀਤੀ ਗਈ ਹੈ ਆਓ ਰਲ ਕੇ ਵੇਖਦੇ ਹਾਂ ਜੀ ਦੋ ਪੋ ਨੀਰ ਦੇ ਅਕਾਲ ਚੁਰੇ ਕਰ ਤੂ ਸਰਬ ਲਗਨ ਕਰੀਆ ਤੇ ਰੰਗ ਖਾ ਅੱਜ ਸਾਰੇ ਯੋਗ ਬੱਦਕਸਾਲ ਤੇ ਕੀ ਸੰਤ ਕੋ ਹੱਥ ਹੋਏ ਅਕੇਲੇ ਮੁਸਾ ਤੇਰੇ ਪੀਸ ਮਾਤੇ ਨਾ ਜਲ ਹੋਸੀ ਕਿ ਸੱਚ ਇਹ ਕੰਕਾ ਸੁਣੀ ਨਾ ਤੂੰ ਜਾਣਦਾ ਨਾ ਤਾ ਤੈਨੂੰ ਤੇਰੇ ਤੋਂ ਨਹੀਂ ਮੈਂ ਤੇਰੇ ਅੱਗੇ ਹੱਥ ਜੋੜ ਕੇ ਸਿਰ ਝੁਕਾ ਕੇ ਕਹਿੰਦਾ ਹਾਂ ਕਿ ਤੂੰ ਹੀ ਸੱਚਾ ਹੈਂ ਤੂੰ ਹੀ ਸੱਚਾ ਹੈਂ ਬੈਠੋ ਬੈਠੋ ਤੂੰ ਚੱਪਲ ਤੋਂ ਰੱਬ ਕਰਕੇ ਜਾਰ ਗਿਆ ਜਦੋਂ ਕਿ ਦੇਵ ਦੇਵ ਤੇਰੇ ਵੀ And we know how to come together as a family and how to be united. Because that's what the Sikh community teaches us, and that's what we all believe as New Yorkers. We'll come together, we'll heal, we'll not just rebuild the city, we'll build it back better than ever before. And we will do it together. And it is my honor to be here with you today. Thank you very much. Today, all the Burdwara presidents and all the our security organizations, everybody in this room, all the leaders, and we are a promise from him where we have a six-day prayer every year, the end of the April, and he is going to be our honorable guest. And we are there we are promising. him. We're going to support and vote for him because we are look for the guy who has experience who's running to the New York City. Because the question is now we have hate crime, we are not safe, and the Sikh community is the only one community has more whenever the discrimination and get crime. So please help us, and we can help you. And you tell our God blessing, and we can support you. Our prominent leader the just yes, please send lawyer, Harpree Singh and Arvind Singh Telo, and all our presidents, all our community, we're going to support you and vote for you. So we want to see one of our young men in your office as a commissioner, because either the TLC commissioner, or the construction, or the business. Our community has the all over in the New York City. So thank you, you are coming to our Gurdwara today. Does it have like to be a young man or can be an No, no, we like to be a young man. It's no problem. Because the guy, we have a lot of people, have a community and the lawyers, and all kind of people, they have well-educated. So we are pleased come. we are going to honor you on our Gurdwara on behalf of all the Sikh community. because all the organizations

ਇੱਕ ਮਿੰਟ ਥੈਂਕ ਯੂ ਵੈਰੀ ਬਾਤ ਅੰਗਰੇਜ਼ੀ ਸੰਸਾਰ ਦੇ ਅੰਦਰ ਨਕਲੀ ਬਨੌਤੀ ਸੰਤ ਹੁੰਦੇ ਨੇ ਤੇ ਇਸ ਗੱਲ ਦਾ ਪ੍ਰਮਾਣ ਹਨ ਕਿ ਅਸਲੀ ਸੰਤ ਨਹੀਂ ਹੋਵੇਗਾ ਕਿ ਸੰਤ ਕਿਸੇ ਲਿਬਾਸ ਦਾ ਨਾਮ ਨਹੀਂ ਹੈ ਇਹ ਵੀ ਨਹੀਂ ਕਿ ਸੰਤ ਹੁੰਦਾ ਕੋਈ ਨਹੀਂ ਨੇ ਸਤਗੁਰਾਂ ਮਾਰੇ ਬਚਨਾਂ ਪੂਰਾ ਗੁਰ ਅਖਿਔਰ ਜਾ ਕੇ ਮੰਤਰ ਅੰਮ੍ਰਿਤ ਦ੍ਰਿਸ਼ਟ ਪੇਖਾ ਹੋਇ ਸੰਤ ਸਤਗੁਰੂ ਜੀ ਸੰਤ ਬਣਕਰ ਹਨ ਅਗਰ ਜੇ ਕੋਈ ਵੀ ਸਿੱਖ ਸੰਤ ਨਹੀਂ ਬਣ ਸਕਦਾ ਇਹ ਤਾਂ ਗੁਰੂ ਗ੍ਰੰਥ ਸਾਹਿਬ ਦੀ ਧੋਈ ਰੋਮੀ ਦੱਸਾਂ ਸਤਗੁਰਾਂ ਦੀ ਧੋਈ ਹੋਈ ਕਿਉਂਕਿ ਸਹਜੂਰ ਨੇ ਕਿਹਾ ਖਾਲਸਾ ਕੌਣ ਹੈ ਸੰਤ ਸਪਾਈ ਤੇ ਸੰਤ ਹੋਵੇਗਾ ਤੇ ਸਪਾਈ ਨਾਲ ਹੋਵੇ ਤੇ ਉਹ ਖਾਲਸਾ ਹੈ ਜਿਹੜਾ ਪ੍ਰੋਗਰਾਮ ਆ ਸਵੇਰ ਤੋਂ ਚੱਲ ਰੰਡੀਆ ਬਹੁਤ ਵਧੀਏ ਸੰਗਤ ਬਹੁਤ ਜਿਆਦੀ ਆ ਤਕਰੀਬਨ 20000 ਤੋਂ 25000 ਸੰਗਤ ਆ ਅਸੀਂ ਸਿੱਖ ਮੈਸੇਜ ਕੀ ਦੇਣਾ ਚਾਹੁੰਨੇ ਆ ਲੋਕਾਂ ਨੂੰ ਸੰਗਤ ਨੂੰ ਮੈਸੇਜ ਕੀ ਦੇਣਾ ਚਾਹੁੰਨੇ ਆ ਇਹ ਧਿਆਨ ਨਾਲ ਸੁਣ ਲੋ ਅਸੀਂ ਜੇ ਸਾਰੇ ਗੁਰਦੁਆਰਿਆਂ ਨੇ ਸਾਰੀਆਂ ਜਥੇਬੰਦੀਆਂ ਨੇ ਐਦ ਕੀ ਇਹ ਪ੍ਰੋਗਰਾਮ ਬਣਾਇਆ ਵੇ ਅਸੀਂ ਸਾਰਿਆਂ ਨੇ ਰਲ ਕੇ ਪ੍ਰੋਗਰਾਮ ਕਰਨਾ ਵਾ ਮੈਂ ਸਪੈਸ਼ਲ ਤਨੁਆਦ ਮੱਖਣਸ਼ਾਲ ਬਣਾ ਦਾ ਕਰਦੇ ਆ ਇਹਨਾਂ ਨੇ ਪਹਿਲ ਕੀਤੀ ਆ ਇਹਨਾਂ ਨੇ ਸਾਨੂੰ ਸਦਾ ਦਿੱਤਾ ਵੀ ਆਉ ਇਕੱਠੇ ਹੋ ਕੇ ਅੱਗੇ ਤੋਂ ਦਿਨ ਮਨਾਈਏ ਜਿੱਦਾਂ ਸੰਗਤ ਨੇ ਬਹੁਤ ਵੱਡਾ ਇਕੱਠ ਦਿਖਾਇਆ ਸਾਡੀਆਂ ਭੈਣਾਂ ਨੇ ਸਭ ਕੁਝ ਦੂਸਰਾ ਮੈਂ ਦੱਸਣਾ ਚਾਹੁੰਦਾ ਜੋ ਖੰਡ ਪਾਠ ਸੀਗੇ ਇੱਕ ਖੰਡ ਪਾਠ ਗੁਰੂ ਸਾਹਿਬ ਦੇ ਗੁਰੂ ਅਰਜਨ ਦੇਵ ਜੀ ਦਾ ਛੀਦੀ ਵਿਹਾੜੇ ਨੂੰ ਤੇ ਦੂਸਰਾ ਸੰਤ ਬਾਬਾ ਪ੍ਰੀਮ ਸਿੰਘ ਮਰਾਲੇ ਵਾਲਿਆਂ ਦੀ 75 ਨੂੰ ਹੀ ਵਰਸੀ ਤੇ ਨਾਲ ਹੀ ਸੰਤ ਰੋਸ਼ਨ ਸਿੰਘ ਦੀ ਪਹਿਲੀ ਵਰਸੀ ਆ ਜਿਹੜੀ ਉਹ ਸਿਕਲ ਸੋਸਾਇਟੀ ਦੇ ਵਿੱਚ ਬੜੀ ਧੂਮਤਾ ਮਨਾਈ ਜਾ ਰਹੀ ਆ ਜਿਸ ਤਰ੍ਹਾਂ ਤੁਸੀਂ ਸੁਣਿਆ ਬੀਬੀਆਂ ਨੇ ਤਕਰੀਬਨ ਕਾਫੀ ਜਿਹੜੇ ਸਿਹਾਰਨ ਪਾਠ ਕੀਤੇ ਸੀ ਜਿਸ ਦੇ ਅੱਜ ਭੋਗ ਪਏ ਹਨ ਉਹਨਾਂ ਨੂੰ ਵੀ ਅਸੀਂ ਸੇਕਲ ਸੁਸਾਇਟੀ ਨੇ ਤੇ ਸੰਤ ਬਾਬਾ ਪ੍ਰੇਮ ਸਿੰਘ ਸੁਸਾਇਟੀ ਨੇ ਸਨਮਾਨਤ ਕੀਤਾ ਵਾ ਗੁਰੂਕਾਰ ਮੱਖਣ ਸ਼ਾ ਲਵਾਨਾ ਉਹਨਾਂ ਦੀ ਪੂਰੀ ਮੈਨੇਜਮੈਂਟ ਤੇ ਸਾਬਕਾ ਵੀ ਤੇ ਮੌਜੂਦਾ ਵੀ ਸਾਰੇ ਇੱਥੇ ਬੈਠੋਏ ਨੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਖਾਸ ਕਰ ਪ੍ਰਧਾਨ ਸਾਹਿਬ ਸੁਖਜਿੰਦਰ ਸਿੰਘ ਜੀ ਦਾ ਜਿਨ੍ਹਾਂ ਨੇ ਇੱਕ ਇਹੋ ਜਿਹਾ ਮਤਲਬ ਪ੍ਰੋਗਰਾਮ ਲਈ ਕਿਆ ਇੱਕ ਸਾਡੇ ਮਿੱਤਰ ਦੇ ਘਰ ਅਸੀਂ ਪਹੁੰਚੇ ਉੱਥੇ ਜਾ ਕੇ ਇੱਕ ਸਾਰੀ ਸੰਗਤ ਸਤਿਬਾਬਿੰਦ ਸੋਸਾਇਟੀ ਸਾਰੇ ਮਿਲ ਕੇ ਇਹ ਕਿਹਾ ਕਿ ਅੱਗੇ ਤੋਂ ਕੋਈ ਵੀ ਪ੍ਰੋਗਰਾਮ ਹੈ ਅਸੀਂ ਆਪਸ ਵਿੱਚ ਕਲੇਸ਼ ਨਹੀਂ ਕਰਿਆ ਕਰਨਾ ਤੇ ਨਾਲੇ ਅਸੀਂ ਪ੍ਰੋਗਰਾਮ ਨੂੰ ਵਧੀਆ ਤੋਂ ਵਧੀਆ ਇਕੱਠੇ ਹੋ ਕੇ ਮਨਾਇਆ ਕਰਨਾ ਮੈਂ ਇਹਨਾਂ ਦਾ ਧੰਨਵਾਦ ਕਰਦਾ ਸਾਰੀ ਸੋਸਾਇਟੀ ਦਾ ਸਾਰੀ ਇਹਨਾਂ ਦੀ ਪ੍ਰਬੰਧਕ ਕਮੇਟੀ ਦਾ ਧੰਨ ਸ੍ਰੀ ਗੁਰਸੇਹ ਹਜੂਰੀ ਵਿੱਚ ਬੈਠੀ ਪਿਆਰੀ ਸਾਧ ਸੰਗਤ ਜੀ ਗੱਜਕੇ ਫਤੇਬਲਾਉ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਹਰਿਗੋਬਿੰਦ ਜੀ ਦੇ ਚਰਨਾਂ 'ਚ ਕੋਡ ਕੋਡ ਪ੍ਰਣਾਮ ਕਰਦੇ ਹਾਂ ਜੋ ਗੁਰੂ ਘਰ ਪਹੁੰਚ ਕੇ ਗੁਰੂ ਮਾਝ ਦੇ ਖੁਸ਼ੀਆਂ ਬਖਸ਼ ਰਿਹਾ ਜੋ ਅੱਜ ਸੰਤ ਬਾਬਾ ਪ੍ਰਿੰਸ ਅੰਬਰਾਲੇ ਵੀ ਵਰਸੀ ਗੁਰੂ ਘਰ ਵਿੱਚ ਬੜੀ ਸ਼ਰਧਾ ਤੇ ਪਿਆਰ ਨਾਲ ਜਾਰੀ ਹੈ ਨਾਲ ਹੀ ਪੰਜਵੇਂ ਪਾਸ਼ਾ ਧੰਨ ਧੰਨ ਸ਼੍ਰੀ ਗੁਰਜਿੰਦ ਸਿੰਘ ਮਹਾਰਾਜ ਦਾ ਸ਼ਹੀਦੀ ਦਿਹਾੜਾ ਗੁਰੂ ਘਰ ਵਿੱਚ ਬੜੀ ਸਰਦਾ ਸਰਦਾ ਦੇ ਪਾਵਨ ਮਨਾਇਆ ਜਾ ਰਿਹਾ ਹੈ ਨਾਲ ਹੀ ਸੰਤ ਬਾਬਾ ਰੋਸ਼ਨ ਸਿੰਘ ਜੀ ਦਾ ਜੋ ਸਾਰੇ ਪਰਮ ਜੋ ਸ਼ਹੀਦ ਹਿਧਾੜੇ ਨੇ ਇਕੱਠੇ ਮਨਾ ਰਹੇ ਨੇ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਰਦਾ ਦੇ ਫੁੱਲ ਪੇੜ ਕਰਨ ਆਈਆਂ ਨੇ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਕਮੇਟੀ ਸੰਤ ਬਾਬਾ ਪ੍ਰਿੰਸਿਕ ਸੋਸਾਇਟੀ ਜੋ ਜਿਨ੍ਹਾਂ ਨੇ ਅਪਰਾਲਾ ਕੀਤਾ ਤੇ ਵਰਸੀ ਗੁਰੂ ਘਰ ਚ ਮਨਾਈ ਜਾ ਰਹੀ ਹੈ ਆ ਸਾਡੇ ਵੀਰ ਬਹੁਤ ਹੀ ਸਤਿਕਾਰਯੋਗ ਵੀਰ ਨੇ ਅਸੀਂ ਹਮੇਸ਼ਾ ਹੀ ਵਾਦਾ ਕਰਦੇ ਹਾਂ ਕਿ ਜਦੋਂ ਵੀ ਕੋਈ ਪ੍ਰੋਬਲਮ ਹੋਵੇ ਅਸੀਂ ਰਲ ਕੇ ਕੋਸ਼ਿਸ਼ ਕਰਿਆ ਕਰੀਏ ਇੱਕ ਦੂਜੇ ਨਾਲ ਤਾਲਮਿਲ ਕਰਕੇ ਕਿਸੇ ਦਾ ਵੀ ਕੋਈ ਕ੍ਰੈਸ਼ ਨਾ ਹੋਵੇ ਇਹ ਮੇਰੇ ਵੀਰਾਂ ਅਸੀਂ ਬੇਨਤੀ ਕੀਤੀ ਇਹਨਾਂ ਸਾਡੀ ਬੇਨਤੀ ਪ੍ਰਵਾਨ ਕੀਤੀ ਅਸੀਂ ਨਾਲ ਬੇਨਤੀ ਕਰਦੇ ਹਾਂ ਜੋ 15 ਤਰੀਕ ਨੂੰ ਸੰਤ ਬਾਬਾ ਪ੍ਰਿੰਸ ਅੰਮ੍ਰਾਲੇ ਦੇ ਵਰਸੀ ਜੋ ਗੁਰਦੁਆਰਾ ਬਾਬਾ ਮੱਖਣਸ਼ਾਲਾ ਬਣਾ ਵਿੱਚ ਬੜੀ ਚੜ੍ਹਦੀ ਕਲਾ ਸ਼ਰਧਾ ਪੂਰਨ ਮਨਾਈ ਜਾ ਰਹੀ ਹੈ ਆਸ ਸੂਹ ਸੰਗਤਾਂ ਨੂੰ ਅਤੇ ਸਮੂਹ ਕਮੇਟੀ ਨੂੰ ਅਤੇ ਖਾਸ ਕਰਕੇ ਸੰਤ ਬਾਬਾ ਪ੍ਰਿੰਸ ਸੈਕਲਸੜੀ ਜਿਹੜੇ ਸਾਡੇ ਮੇਰੇ ਵੀਰ ਨੇ ਬਹੁਤ ਹੀ ਸਤਿਕਾਰਯੋਗ ਜਸਵਿੰਦਰ ਜੱਸੀ ਉਹਨਾਂ ਦੇ ਪ੍ਰਧਾਨ ਨੇ ਉਸਤਾਨ ਅਮਰੀਕ ਸਿੰਘ ਜੀ ਵਾ ਜੋ ਉਹਨਾਂ ਦੇ ਦੋ ਪ੍ਰਧਾਨ ਨੇ ਅਤੇ ਸਮੂਹ ਕਮੇਟੀ ਸਾਰੇ ਮੇਰੇ ਵੀਰ ਅਸੀਂ ਉਹ ਬੇਨਤੀ ਕਰਦੇ ਹੱਥ ਜੋੜ ਕੇ ਸਾਰੇ ਗੁਰੂ ਘਰ ਪਹੁੰਚ ਕੇ 15 ਜੂਨ ਨੂੰ ਗੁਰੂ ਮਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਅਸੀਂ ਜਿਹੜੇ ਮੇਰੇ ਸਾਰੇ ਸਾਡੀ ਗੁਰੂ ਘਰ ਦੀ ਸਮੂਹ ਕਮੇਟੀ ਪਹੁੰਚੀ ਹੈ ਸੰਗਤ ਪਹੁੰਚੀ ਹੈ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਸਾਡੇ ਸੋ ਸ੍ਰੀ ਅਕਾਲ ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਧਾਲਿਆਂ ਦੇ ਜੀਵਨ ਦੇ ਸੰਬੰਧ ਵਿੱਚ ਇੱਕ ਗੱਲ ਕਹੀ ਜਾ ਸਕਦੀ ਹੈ ਕਿ ਇਸ ਸੰਸਾਰ ਦੇ ਵਿੱਚ ਦੋ ਤਰ੍ਹਾਂ ਦੇ ਮਹਾਪੁਰਸ਼ ਆਉਣਾ ਕੀਤੇ ਇੱਕ ਉਹ ਜਿਨ੍ਹਾਂ ਨੇ ਆਪਣੀਆਂ ਭੋਰੀਆ ਵਿੱਚ ਬੈਠ ਕਰਕੇ ਗੁਫਾ ਦੇ ਵਿੱਚ ਬੈਠ ਕਰਕੇ ਨਾਮ ਜਪਿਆ ਤੇ ਆਪਣੇ ਜੀਵ ਨੂੰ ਸਫਲਾ ਕੀਤਾ ਤੇ ਸੰਸਾਰ ਨੂੰ ਚਿਰਿਆ ਇੱਕ ਮਹਾਪੁਰਸ਼ ਤੋਂ ਉਹ ਸਾਲ ਜਿਹੜੇ ਭੋਰੀਆ ਤੋਂ ਬਾਹਰ ਆਏ ਜਿਨ੍ਹਾਂ ਨੇ ਭੋਰੀਆ ਤੋਂ ਬਾਹਰ ਆ ਕਰਕੇ ਸੰਸਾਰ ਨੂੰ ਦੇਖਿਆ ਸੰਸਾਰ ਦੀ ਤਰਾਸ਼ੀ ਦੇਖੀ ਸੰਸਾਰ ਦੇ ਵਿੱਚ ਦੁਨੀਆ ਦੇ ਵਿੱਚ ਜੋ ਹਾਹਾਕਾਰ ਮੱਚ ਰਹੀ ਸੀ ਜਾਂ ਜਿਸ ਢੰਗ ਨਾਲ ਉਹਨਾਂ ਨੇ ਸੰਸਾਰ ਦੀ ਸੇਵਾ ਕਰਨ ਦਾ ਸੰਕਲਪ ਕੀਤਾ ਉਹਨਾਂ ਦੇ ਜੋ ਸੰਤ ਬਾਬਾ ਪ੍ਰੇਮ ਸਿੰਘ ਜੀ ਬਣਾਲੇ ਵਾਲੇ ਇੱਕ ਸੰਗਤ ਚ। ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜੀ ਫਤਿਹ ਸਾਡੀ ਮਿਆਣੀ ਵੈਲਫੇਅਰ ਸੁਸਾਇਟੀ ਨਿਊਯਾਰਕ ਗੁਰੂ ਬਾਬਾ ਪ੍ਰੇਮ ਸਿੰਘ ਜੀ ਦੀ 75ਵੀਂ ਵਰ੍ਹੇਗੰਢ ਨੂੰ ਤਾਮਨਾ ਬਣਾ ਰਹੀ ਹੈ। ਮਹਾਰਾਜ ਸਾਡੇ ਸਾਰਿਆਂ ਤੇ ਇਸ ਤਰ੍ਹਾਂ ਮਿਹਰ ਭਰਿਆ ਹੱਥ ਰੱਖਣ ਅਸੀਂ ਇਸ ਤਰ੍ਹਾਂ ਹੀ ਹਰ ਸਾਲ ਵੱਧ ਚੜ ਕੇ ਸੰਗਤੀ ਸੇਵਾ ਕਰਦੇ ਰਹੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀ ਅੱਜ ਸੰਤ ਬਾਬਾ ਪ੍ਰੇਮ ਸਿੰਘ ਮਰਾਲੇ ਵਾਲਿਆਂ ਦੀ ਵਰਸੀ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਵਿੱਚ ਬੜੀ ਧੂਮਤਾਮ ਨਾਲ ਮرائی ਜਾ ਰਹੀ ਹੈ ਵੱਖ-ਵੱਖ ਸੁਸਾਇਟੀਆਂ ਵੱਲੋਂ ਸਟਾਲਾਂ ਦੀਆਂ ਸੇਵਾ ਕੀਤੀਆਂ ਗਈਆਂ ਹਨ ਸੱਲਾ ਵੈਲਫੇਅਰ ਸੁਸਾਇਟੀ ਵੱਲੋਂ ਜਲੇਬੀਆਂ ਦੇ ਸਟਾਲ ਅਤੇ ਪੀਜ਼ਾ ਦੇ ਸਟਾਲ ਦੀ ਸੇਵਾ ਕੀਤੀ ਗਈ ਹੈ ਤੇ ਪੰਜਾਬ ਦੇ ਪਿੰਡਾਂ ਵਿੱਚੋਂ ਸੱਲਾਂ ਦਾ ਪਿੰਡ ਇੱਕ ਇਹੋ ਜਿਹਾ ਪਿੰਡ ਹੈ ਜਿਹੜਾ ਕਿ ਇੱਕ ਸੱਭਿਆਚਾਰਕ ਤੇ ਹਰ ਜਗ੍ਹਾ ਮੋਢੇ ਨਾਲ ਮੋਢਾ ਜੋੜ ਕੇ ਚੱਲਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ